ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਮੇਰੇ YouTube channel ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਮੈਂ ਤੁਹਾਡੇ ਲਈ ਨਿਊ ਡਿਜ਼ਾਈਨ ਲੈ ਕੇ ਆਈ ਸੀਗੀ, ਜੋ ਸਕਰੀਨ ਦੇ ਉੱਤੇ ਚੱਲ ਰਿਹਾ ਹੈਗਾ, ਜੋ ਬਹੁਤ ਟ੍ਰੈਂਡਿੰਗ ਦੇ ਵਿੱਚ ਹੈਗਾ। ਇਹਦੇ ਨਾਲ ਦਾ ਸਾਡੀ ਬੁਟੀਕ ਤੇ ਸੂਟ ਰੈਡੀ ਹੋਇਆ ਸੀਗਾ। ਮੈਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਲਵਾਂ।
ਹਾਂਜੀ, ਇਹ ਵਾਲਾ ਸੂਟ ਅਸੀਂ ਕਰੇਪ ਦੇ ਉੱਪਰ ਬਣਾਇਆ, ਔਰਗੈਂਜ਼ਾ ਦਾ ਪੈਚ ਲਗਾ ਕੇ। ਗਲਾ ਆਊਗਾ ਇਹ ਵਾਲਾ। ਕੰਮ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ। ਇਹ ਵਾਲੇ ਦੋ ਫਲਾਵਰ ਚਾਕਾਂ, ਸੌਰੀ, ਘੇਰੇ ਦੇ ਉੱਪਰ ਆਉਣਗੇ। ਹਾਂਜੀ, ਇਹ ਵਾਲਾ ਵਰਕ ਅਸੀਂ ਬਾਜੂ ਤੇ ਕੀਤਾਗਾ ਡਬਲ ਕੱਟ ਵਰਕ ਕਰਕੇ। ਐਦਾਂ ਹੀ ਅਸੀਂ ਸਲਵਾਰ ਦੀ ਮੂਰੀ ਤੇ ਕੀਤਾ, ਬਾਟਮ ਤੇ ਡਬਲ ਕੱਟ ਵਰਕ ਕਰਕੇ। ਅਗਰ ਤੁਸੀਂ ਵੀ ਐਦਾਂ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੇ ਦਿੱਤੇ ਹੋਏ ਕੰਟੈਕਟ ਨੰਬਰ ਤੇ ਮੈਨੂੰ ਕੰਟੈਕਟ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ।